ਪੰਜਾਬ ਦੇ ਵਿੱਚ ਜਿਮਣੀ ਚੋਣ ਹੋਣੀਆਂ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵੀ ਇਹ ਦੋਨੋਂ ਸਿੰਘ ਆਪਣੇ ਕੈਂਡੀਡੇਟ ਪੰਜਾਬ ਦੇ ਵਿੱਚ ਨਾ ਉਤਾਰਨ ਸਰਕਾਰਾਂ ਵੀ ਡਰੀਆਂ ਹੋਈਆਂ ਨੇ ਸਰਕਾਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜਿਹੜੀਆਂ ਸਿੱਖ ਕੌਮ ਮਰਿਆ ਮਰਨੀ ਨਹੀਂ ਇਹ ਜ਼ਿਆਦਾ ਵਧਣੀ ਆ ਸੋ ਇਸ ਗੱਲ ਨੂੰ ਸਮਝ ਕੇ ਚੱਲੀਏ ਪੰਜਾਬ ਦੇ ਹਾਲਾਤ ਨੂੰ ਚੰਗੇ ਪਾਸੇ ਆਪਾਂ ਲੈ ਕੇ ਜਾਣਾ ਕਿ ਕਿ ਜਿਹੜਾ ਤੁਸੀਂ ਅਮਰਤਪਾਲ ਸਿੰਘ ਦਾ ਕਰੈਕਟਰ ਐਸੋਸੀਏਸ਼ਨ ਕਰ ਰਹੇ ਹੋ ਬਹੁਤ ਗਲਤ ਗੱਲ ਹੈ ਕਿਉਂਕਿ ਜਿਹੜੀ ਸਿੱਖ ਨੇ ਸਿੱਖ ਨੇ ਸਿੱਖ ਦਾ ਪਰਦਾ ਖੱਜਣਾ ਹੈ ਸੁਮੱਚੇ ਸਿੱਖ ਜੱਤ ਨੂੰ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਇਸ ਵੇਲੇ ਖਡੂਰਸਰ ਹਲਕੇ ਤੋਂ ਪਾਈਆ ਅਮਰਤਪਾਲ ਸਿੰਘ ਦੇ ਬ੍ਰਦਰ ਨੂੰ ਜਿਹੜੀ ਜਲੰਧਰ ਪੁਲਿਸ ਨੇ ਹਰਾਸ ਚ ਲਿਆਏ ਮੈਂ ਪੂਰੀ ਸਿੱਖ ਕੌਮ ਨੂੰ ਇੱਕ ਬੇਨਤੀ ਦਾ ਅਪੀਲ ਕਰਦਾ ਹਾਂ ਇਸ ਸਰਕਾਰਾਂ ਸ਼ਾਸਚਾ ਰਚਦੀਆਂ ਨੇ ਜਿਹੜੇ ਸੰਘਰਸ਼ ਨੂੰ ਆਰੋਪਿਤ ਕਰਦੀਆਂ ਨੇ ਜਿਵੇਂ ਕਿ ਭਾਈ ਅਮਰਪਾਲ ਸਿੰਘ ਦੇ ਸੌਂਚੁੱਕ ਦੇ ਸਮਾਗਮ ਵਾਲੇ ਦਿਨ ਉਸ ਦਿਨ ਉਹਨਾਂ ਦੇ ਪਿਤਾ ਜੀ ਨੇ ਇੱਕ ਬਿਆਨ ਦਿੱਤਾ ਸੀ ਜਉਮ ਵਾਲੇ ਦਰਾਂ ਚ ਸ਼ਰਮਣੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਉਹ ਲੜੀਆਂ ਜਾਣ ਜੋ ਉਹਦੇ ਵਾਸਤੇ ਵੱਧ ਤੋਂ ਵੱਧ ਵੋਟਰਾਂ ਨੂੰ ਅਪੀਲ ਕੀਤੀ ਕਿਉਂਕਿ ਉਹਦੇ ਜਿਹੜੇ ਫਾਰਮ ਸੀ 2 ਲੱਖ ਤੋਂ ਵੱਧ ਸਿਪਾਈ ਹੋ ਚੁੱਕੀ ਸੀ ਤੋ ਵੱਖ-ਵੱਖ ਤਰ੍ਹਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੰਡ ਕਰਨੀ ਸੀ ਪੰਜਾਬ ਦੇ ਵਿੱਚ ਇੱਕ ਲੋਕ ਲਹਿਰ ਪੈਦਾ ਕਰਨੀ ਸੀ ਕਿਉਂਕਿ ਜਿਹੜੀ ਸਪਾਈ ਸਰਬਜੀਤ ਸਿੰਘ ਖਾਲਸਾ ਤੇ ਭਾਈ ਅਮਿਤਪਾਲ ਸਿੰਘ ਦੀ ਜਿੱਤ ਹੋਈਆ ਪੂਰੇ ਸਿੱਖ ਜਗਤ ਦੀ ਜਿੱਤ ਆ ਤੇ तमाम ਰਵਾਇਤੀ ਪਾਰਟੀਆਂ ਨੂੰ ਉਹ ਜਿੱਤ ਬਰਦਾਸ਼ਤ ਨਹੀਂ ਹੋ ਰਹੀ ਉਸ ਜਿੱਤ ਨੂੰ ਨਾ ਬਰਦਾਸ਼ਤ ਕਰਦੇ ਹੋਏ ਜਿਹੜੀਆਂ ਸਰਕਾਰਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਜਿਮਨੀ ਚੋਣ ਹੋਣੀ ਆ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵੀ ਇਹ ਦੋਨੋਂ ਸਿੰਘ ਆਪਣੇ ਕੈਂਡੀਡੇਟ ਪੰਜਾਬ ਦੇ ਵਿੱਚ ਨਾ ਉਤਾਰਨ ਸਰਕਾਰਾਂ ਵੀ ਡਰੀਆਂ ਹੋਈਆਂ ਨੇ ਸਰਕਾਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜਿਹੜੀਆਂ ਸਿੱਖ ਕੌਮ ਮਰਿਆ ਮਰਨੀ ਨਹੀਂ ਇਹ ਜ਼ਿਆਦਾ ਵੱਧਣੀ ਆ ਸੋ ਇਸ ਗੱਲ ਨੂੰ ਸਮਝ ਕੇ ਚੱਲੀਏ ਪੰਜਾਬ ਦੇ ਹਾਲਾਤ ਨੂੰ ਚੰਗੇ ਪਾਸੇ ਆਪਾਂ ਲੈ ਕੇ ਜਾਣਾ ਕਿਉਂਕਿ ਜਿਹੜਾ ਤੁਸੀਂ ਅਮਰਪਾਲ ਸਿੰਘ ਦਾ ਕੈਰੇਕਟਰ ਐਸੋਸੀਏਸ਼ਨ ਕਰ ਰਹੇ ਹੋ ਬਹੁਤ ਗਲਤ ਗੱਲ ਹੈ ਕਿਉਂਕਿ ਜਿਹੜੀ ਸਿੱਖ ਨੇ ਸਿੱਖ ਨੇ ਸਿੱਖ ਦਾ ਪਰਦਾ ਕੱਜਣਾ ਹੈ ਪਹਿਲੀ ਗੱਲ ਤਾਂ ਮੈਂ ਇਹ ਦੱਸਣੀ ਚਾਹੁੰਦਾ ਐ ਪੀ ਹਕੂਮਤਾਂ ਨੇ ਜਿਹੜੀਆਂ ਸਰਕਾਰਾਂ ਜਿਹੜੇ ਪੁਲਿਸ ਅਫਸਰ ਵੱਡੇ ਵੱਡੇ ਅਹੁਦਿਆਂ ਤੇ ਬੈਠ ਜਾਂਦੇ ਨੇ ਏਜੰਸੀਆਂ ਨੇ ਤਜਿੰਦਰ ਸਿੰਘ ਨਿੱਜਰ ਪਰਮਜੀਤ ਸਿੰਘ ਪਾਂਜਵੜ ਹੰਡੇ ਵਰਗੇ ਪਰਿਵਾਰਾਂ ਨੂੰ ਤਹਿਸ਼ ਤਹਿਸ਼ ਕਰ ਦਿੱਤਾ ਜੀ ਉਹਨਾਂ ਦੀ ਸਰਕਾਰਾਂ ਦੀ ਗੋਲੀ ਦਾ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜੇ ਇਦਾਂ ਨਹੀਂ ਮਰੇ ਤੇ ਇਹਨਾਂ ਨੂੰ ਦੂਸਰੇ ਰੂਪ ਦੇ ਵਿੱਚ ਘਾਤਕ ਰੂਪ ਵਾਲੇ ਪਾਸੇ ਲੈ ਕੇ ਜਾ ਕੇ ਇਹਨਾਂ ਨੂੰ ਤਸ ਨਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪਰ ਕੌਮ ਬਹੁਤ ਸੁਚੇਤ ਹੈ ਤੇ ਸਮਝਦੀ ਹੈ ਕਿਉਂਕਿ ਕੌਮ ਨੂੰ ਪਤਾ ਹੈ ਵੀ ਜਿਹੜੇ ਸਿੰਘ ਇਸ ਵਾਰ ਕਿਉਂਕਿ ਜਿਹੜੇ ਜਿੱਤੇ ਨਹੀਂ ਉਹ ਬਹੁਤ ਵੱਡੀ ਗੁਰੂ ਸਾਹਿਬ ਨੇ ਉਹਨਾਂ ਨੂੰ ਜੇਤ ਬਖਸ਼ੀ ਹੈ ਮੈਂ ਪਹਿਲਾਂ ਵੀ ਕਿਹਾ ਸੀ ਤਖਤ ਬਏ ਤਖਤੇ ਕੀ ਲਾਇਕ ਪਰਮੇਸ਼ਰ ਤਖਤ ਵੀ ਉਹਨਾਂ ਨੂੰ ਬਖਸ਼ਦਾ ਜਿਹੜੇ ਲਾਇਕ ਹੁੰਦੇ ਨੇ ਸੋ ਮੈਂ ਸਰਕਾਰਾਂ ਨੂੰ ਇਹ ਗੱਲ ਦੱਸਣੀ ਚਾਹੀਦੀ ਜਉਨਾ ਕਿ ਇਹ ਕੋਝੀਆਂ ਹਰਕਤਾਂ ਤੋਂ ਆਪਾਂ ਬਾਹਰ ਜਾਈਏ ਚੰਗੀ ਗੱਲ ਨਹੀਂ ਇਹਨੂੰ ਚੰਗੇ ਪਾਸੇ ਲੈ ਕੇ ਚੱਲੀਏ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਜਿਮਣੀ ਚੋਣਾਂ ਨੇ ਉਹਦੇ ਤੇ ਵੀ ਵਿਚਾਰਾਂ ਚੱਲਣਗੀਆਂ ਪਰ ਸਰਕਾਰਾਂ ਪ੍ਰੈਸ਼ਰਾਈਜ਼ ਸਾਰੀਆਂ ਪਾਰਟੀਆਂ ਕਰਦੀਆਂ ਵੀ ਕੈਂਡੀਡੇਟ ਨਾ ਉਤਾਰੇ ਜਾਣ ਪਰ ਆਉਣ ਵਾਲੇ ਦਿਨਾਂ 'ਚ ਵਧੀਆ ਤਰੀਕੇ ਨਾਲ ਆਪਾਂ ਪੰਜਾਬ 'ਚ ਇੱਕ ਚੰਗਾ ਮਾਹੌਲ ਸਿਰਜਾਂਗੇ ਸੋ ਮੈਂ ਸਮੁੱਚੀ ਸੇ ਕੌਮ ਨੂੰ ਅਪੀਲ ਤੇ ਬੇਨਤੀ ਕਰਦਾ ਇਸ ਜਿਹੜੀ ਕਿਸੇ ਵੇਲੇ ਸਮੇਂ ਦੇ ਵਿੱਚ ਤੂਲ-ਪੋੜ ਕਰਨ ਲਈ ਜਿਹੜੀਆਂ ਸ਼ਾਸ਼ਿਸ਼ਾ ਰਚੀਆਂ ਜਾਂਦੀਆਂ ਉਹਨਾਂ ਨੂੰ ਆਪਾਂ ਪਰੇ ਕਰਕੇ ਇੱਕ ਨਵਾਂ ਮਾਹੌਲ ਸਿਰਜੀਏ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ ਪੰਜਾਬ ਦੇ ਵਿੱਚ ਜਿਮਣੀ ਚੂਹਣ ਹੋਣੀ ਆ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵੀ ਇਹ ਦੋਨੋਂ ਸਿੰਘ ਆਪਣੇ ਕੈਂਡੀਡੇਟ ਪੰਜਾਬ ਦੇ ਵਿੱਚ ਨਾ ਉਤਾਰਨ ਸਰਕਾਰਾਂ ਵੀ ਡਰੀਆਂ ਹੋਈਆਂ ਨੇ ਸਰਕਾਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਜਿਹੜੀਆਂ ਸਿੱਖ ਕੌਮ ਮਰਿਆ ਮਰਨੀ ਨਹੀਂ ਇਹ ਜਾਦਾ ਵਧਣੀ ਆ। ਸੋ ਇਸ ਗੱਲ ਨੂੰ ਸਮਝ ਕੇ ਚੱਲੀਏ ਪੰਜਾਬ ਦੇ ਹਾਲਾਤ ਨੂੰ ਚੰਗੇ ਪਾਸੇ ਆਪਾਂ ਲੈ ਕੇ ਜਾਣਾ ਕਿਉਂਕਿ ਜਿਹੜਾ ਤੁਸੀਂ ਅਮਰਪਾਲ ਸਿੰਘ ਦਾ ਕੈਰੇਕਟਰ ਐਸੋਸੀਏਸ਼ਨ ਕਰ ਰਹੇ ਹੋ ਬਹੁਤ ਗਲਤ ਗੱਲ ਹੈ। ਕਿਉਂਕਿ ਜਿਹੜੀ ਸਿੱਖ ਨੇ ਸਿੱਖ ਨੇ ਸਿੱਖ ਦਾ ਪਰਦਾ ਖੱਜਣਾ ਹੈ। ਸੋ ਮੱਚੇ ਸਿੱਖ ਜੱਟ ਨੂੰ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਇਸ ਵੇਲੇ ਕੜੂਸਰ ਹਲਕੇ ਤੋਂ ਪਾਈ ਅਮਰਤਪਾਲ ਸਿੰਘ ਦੇ ਬ੍ਰਦਰ ਨੂੰ ਜਿਹੜੀ ਜਲੰਧਰ ਪੁਲਿਸ ਨੇ ਹਿਰਾਸਤ 'ਚ ਲਿਆ ਏ ਮੈਂ ਪੂਰੀ ਸਿਕ ਕੌਮ ਨੂੰ ਇੱਕ ਬੇਨਤੀ ਦਾ ਅਪੀਲ ਕਰਦਾ ਹਾਂ ਕਿ ਸਰਕਾਰਾਂ ਸ਼ਾਸਚਾ ਰਚਦੀਆਂ ਨੇ ਜਿਹੜੇ ਸੰਘਰਸ਼ ਨੂੰ ਆਰੋਪਿਤ ਕਰਦੀਆਂ ਨੇ ਜਿਵੇਂ ਕਿ ਪਾਈ ਅਮਰਤਪਾਲ ਸਿੰਘ ਦੇ ਸੌਂਚੁੱਕ ਦੇ ਸਮਾਗਮ ਵਾਲੇ ਦਿਨ ਉਸ ਦਿਨ ਉਹਨਾਂ ਦੇ ਪਿਤਾ ਜੀ ਨੇ ਇੱਕ ਬਿਆਨ ਦਿੱਤਾ ਸੀ ਜਉਮਣ ਵਾਲੇ ਦਿਨਾਂ ਚ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਉਹ ਲੜੀਆਂ ਜਾਣ ਜੋ ਉਹਦੇ ਵਾਸਤੇ ਵੱਧ ਤੋਂ ਵੱਧ ਵੋਟਰਾਂ ਨੂੰ ਅਪੀਲ ਕੀਤੀ ਕਿਉਂਕਿ ਉਹਦੇ ਜਿਹੜੇ ਫਾਰਮਸੀ 2 ਲੱਖ ਤੋਂ ਵੱਧ ਸ਼ਿਪਾਈ ਹੋ ਚੁੱਕੀ ਸੀ ਤੋਂ ਵੱਖ-ਵੱਖ ਤਰ੍ਹਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੰਡ ਕਰਨੀ ਸੀ ਪੰਜਾਬ ਦੇ ਵਿੱਚ ਇੱਕ ਲੋਕ ਲਹਿਰ ਪੈਦਾ ਕਰਨੀ ਸੀ ਕਿਉਂਕਿ ਜਿਹੜੀ ਸਪਾਈ ਸਰਜੀਤ ਸਿੰਘ ਖਾਲਸਾ ਤੇ ਭਾਈ ਅਮਨਤਪਾਲ ਸਿੰਘ ਦੀ ਜਿੱਤ ਹੋਈਆ ਪੂਰੇ ਸਿੱਖ ਜਗਤ ਦੀ ਜਿੱਤ ਆ ਤੇ तमाम ਰਵਾਇਤੀ ਪਾਰਟੀਆਂ ਨੂੰ ਜਿੱਤ ਬਰਦਾਸ਼ਤ ਨਹੀਂ ਹੋ ਰਹੀ ਉਸ ਜਿੱਤ ਨੂੰ ਨਾ ਬਰਦਾਸ਼ਤ ਕਰਦੇ ਹੋਏ ਜਿਹੜੀਆਂ ਸਰਕਾਰਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਜਿਮਨੀ ਚੋਣ ਹੋਣੀ ਆ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਵੀ ਇਹ ਦੋਨੋਂ ਸਿੰਘ ਆਪਣੇ ਕੈਂਡੀਡੇਟ ਪੰਜਾਬ ਦੇ ਵਿੱਚ ਨਾ ਉਤਾਰਨ ਸਰਕਾਰਾਂ ਵੀ ਡਰੀਆਂ ਹੋਈਆਂ ਨੇ ਸਰਕਾਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਜਿਹੜੀਆਂ ਸਿੱਖ ਕੌਮ ਮਰਿਆ ਮਰਨੀ ਨਹੀਂ ਇਹ ਜ਼ਿਆਦਾ ਪਧਣੀ ਆ ਸੋ ਇਸ ਗੱਲ ਨੂੰ ਸਮਝ ਕੇ ਚੱਲੀਏ ਪੰਜਾਬ ਦੇ ਹਾਲਾਤ ਨੂੰ ਚੰਗੇ ਪਾਸੇ ਆਪਾਂ ਲੈ ਕੇ ਜਾਣਾ ਕਿਉਂਕਿ ਜਿਹੜਾ ਤੁਸੀਂ ਅਮਰਤਪਾਲ ਸਿੰਘ ਦਾ ਕਰੈਕਟਰ ਐਸੋਸੀਏਸ਼ਨ ਕਰ ਰਹੇ ਹੋ ਬਹੁਤ ਗਲਤ ਗੱਲ ਹੈ ਕਿਉਂਕਿ ਜਿਹੜੀ ਸਿੱਖ ਨੇ ਸਿੱਖ ਨੇ ਸਿੱਖ ਦਾ ਪਰਦਾ ਖੰਜਣਾ ਹੈ ਪਹਿਲੀ ਗੱਲ ਤਾਂ ਮੈਂ ਇਹ ਦੱਸਣੀ ਚਾਹੁੰਦਾ ਪੀ ਹਕੂਮਤਾਂ ਨੇ ਜਿਹੜੀਆਂ ਸਰਕਾਰਾਂ ਜਿਹੜੇ ਪੁਲਿਸ ਅਫਸਰ ਵੱਡੇ ਵੱਡੇ ਅਹੁਦਿਆਂ ਤੇ ਬੈਠ ਜਾਂਦੇ ਨੇ ਏਜੰਸੀਆਂ ਨੇਤ ਜਿੰਦਰ ਸਿੰਘ ਨਿੱਜਰ ਪਰਮਜੀਤ ਸਿੰਘ ਪੰਜਵੜ ਖੰਡੇ ਵਰਗੇ ਪਰਿਵਾਰਾਂ ਨੂੰ ਤਹਿਸ਼ ਤੈਸ਼ ਕਰ ਦਿੱਤਾ ਜੀ ਉਹਨਾਂ ਦੀ ਸਰਕਾਰਾਂ ਦੀ ਗੋਲੀ ਦਾ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜੀ ਇਦਾਂ ਨਹੀਂ ਮਰੇ ਤੇ ਇਹਨਾਂ ਨੂੰ ਦੂਸਰੇ ਰੂਪ ਦੇ ਵਿੱਚ ਘਾਤਕ ਰੂਪ ਵਾਲੇ ਪਾਸੇ ਲੈ ਕੇ ਜਾ ਕੇ ਇਹਨਾਂ ਨੂੰ ਤਹਿਸ਼ ਤੈਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਪਰ ਕੌਮ ਬਹੁਤ ਸੁਚੇਤ ਹੈ ਤੇ ਸਮਝਦੀ ਹੈ ਕਿਉਂਕਿ ਕੌਮ ਨੂੰ ਪਤਾ ਹੈ ਵੀ ਜਿਹੜੇ ਸਿੰਘ ਇਸ ਵਾਰ ਕਿਉਂਕਿ ਜਿਹੜੇ ਜਿੱਤੇ ਨੇ ਉਬੋਤ ਵੱਡੀ ਗੁਰੂ ਸਾਹਿਬ ਨੇ ਉਹਨਾਂ ਨੂੰ ਜੇਤ ਬਖਸ਼ੀ ਹੈ ਮੈਂ ਪਹਿਲਾਂ ਵੀ ਕਿਹਾ ਸੀ ਤਖਤ ਬਏ ਤਖਤੇ ਕੀ ਲਾਇਕ ਪਰਮੇਸ਼ਰ ਤਖਤ ਵੀ ਉਹਨਾਂ ਨੂੰ ਬਖਸ਼ਦਾ ਜਿਹੜੇ ਲਾਇਕ ਹੁੰਦੇ ਨੇ ਸੋ ਮੈਂ ਸਰਕਾਰਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਕਿ ਇਹ ਕੋਝੀਆਂ ਹਰਕਤਾਂ ਤੋਂ ਆਪਾਂ ਬਾਹਰ ਜਾਈਏ ਚੰਗੀ ਗੱਲ ਨਹੀਂ ਇਹਨੂੰ ਚੰਗੇ ਪਾਸੇ ਲੈ ਕੇ ਚੱਲੀਏ ਸ਼੍ਰੋਮਣੀ ਕਮੇਟੀ ਚੋਣਾਂ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਜਿਮਣੀ ਚੋਣਾਂ ਨੇ ਉਹਦੇ ਤੇ ਵੀ ਵਿਚਾਰਾਂ ਚੱਲਣਗੀਆਂ ਪਰ ਸਰਕਾਰਾਂ ਪ੍ਰੈਸ਼ਰਾਈਜ਼ ਸਾਰੀਆਂ ਪਾਰਟੀਆਂ ਕਰਦੀਆਂ ਵੀ ਕੈਂਡੀਡੇਟ ਨਾ ਉਤਾਰੇ ਜਾਣ ਪਰਾਉਨ ਵਾਲੇ ਦਿਨਾਂ 'ਚ ਵਧੀਆ ਤਰੀਕੇ ਨਾਲ ਆਪਾਂ ਪੰਜਾਬ 'ਚ ਇੱਕ ਚੰਗਾ ਮਾਹੌਲ ਸਿਰਜਾਂਗੇ ਸੋ ਮੈਂ ਸਮੁੱਚੀ ਸੇ ਕੌਮ ਨੂੰ ਅਪੀਲ ਤੇ ਬੇਨਤੀ ਕਰਦਾ ਇਸ ਜਿਹੜੀ ਕਿਸੇ ਵੇਲੇ ਸਮੇਂ ਦੇ ਵਿੱਚ ਤੂਲ-ਪੂਲ ਕਰਨ ਲਈ ਜਿਹੜੀਆਂ ਸ਼ਾਸ਼ਸ਼ਾ ਰਚੀਆਂ ਜਾਂਦੀਆਂ ਉਹਨਾਂ ਨੂੰ ਆਪਾਂ ਪਰੇ ਕਰਕੇ ਇੱਕ ਨਵਾਂ ਮਾਹੌਲ ਸਿਰਜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ